ਵਾਹਿਗੁਰੂ ਸਾਹਿਬ ਜੀਓ। ਤਨ ਧਨ ਜਿਹ ਤੋ ਕਉ ਦੀਓ, ਤਾ ਸਿਉ ਨੇਹ ਨ ਕੀਨਾ। ਕਹੋ ਨਾਨਕ ਨਰ ਬਾਵਰੇ, ਅਬ ਕਿਉ ਡੋਲਤ ਦੀਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨੌਵੇਂ ਪਾਤਸ਼ਾਹ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ, ਉਹਨਾਂ ਦੇ ਪਾਵਨ ਸ਼ਲੋਕਾਂ ਦੀ ਚੱਲ ਰਹੀ ਲੜੀਵਾਰ ਵਿਚਾਰ ਦੇ ਤਹਿਤ ਆਪਾਂ ਸੱਤ ਨੰਬਰ ਸ਼ਲੋਕ ਦਾ ਜਿਹੜਾ ਪਾਠ ਹੈ ਉਹ ਸ਼ਰਵਣ ਕੀਤਾ ਹੈ। ਪਾਤਸ਼ਾਹ ਜੀ ਆਪਣੇ ਇਹਨਾਂ ਸ਼ਲੋਕਾਂ ਦੇ ਵਿੱਚ ਸਾਨੂੰ ਸਮਝਾਉਂਦੇ ਹਨ ਕਿ ਬੰਦੇ ਨੇ ਉਸ ਮਾਲਕ ਦੇ, ਉਸ ਪਰਮੇਸ਼ਰ ਦੇ ਗੁਣ ਨਹੀਂ ਗਾਏ, ਉਸ ਮਾਲਕ ਦੇ ਰੱਬੀ ਗੁਣਾਂ ਨੂੰ ਆਪਣੀ ਜ਼ਿੰਦਗੀ ਦਾ ਆਧਾਰ ਨਹੀਂ ਬਣਾਇਆ ਅਤੇ ਵਿਸ਼ਾ ਵਿਕਾਰਾਂ ਦੇ ਵਿੱਚ ਫਸ ਕੇ, ਮਾਇਆ ਦੇ ਮੋਹ ਦੇ ਵਿੱਚ ਫਸ ਕੇ ਉਸ ਦਾ ਜਿਹੜਾ ਜਨਮ ਹੈ ਉਹ ਵਿਅਰਥ ਜਾ ਰਿਹਾ ਹੈ। ਕਿ ਜਿਸ ਮਾਲਕ ਨੇ ਉਸ ਪ੍ਰਾਣੀ ਨੂੰ, ਮਨੁੱਖ ਨੂੰ ਇੰਨੀਆਂ ਦਾਤਾਂ ਦੇ ਨਾਲ ਨਿਵਾਜਿਆ ਹੈ, ਉਸ ਨੂੰ ਇੰਨੀਆਂ ਬੇਸ਼ੁਮਾਰ ਬੇਸ਼ਕੀਮਤੀ ਦਾਤਾਂ ਦਿੱਤੀਆਂ ਹਨ। ਪਾਤਸ਼ਾਹ ਜੀ ਕਹਿੰਦੇ ਕਿ ਉਹ ਬੰਦਾ ਉਸ ਮਾਲਕ ਦਾ ਸ਼ੁਕਰ ਨਹੀਂ ਕਰਦਾ, ਕਿਉਂਕਿ ਉਸ ਨੂੰ ਦਾਤਾਂ ਦੇ ਨਾਲ ਪਿਆਰ ਹੋ ਗਿਆ। ਪਰ ਪਾਤਸ਼ਾਹ ਜੀ ਕਹਿੰਦੇ ਕਿ ਮਨਮੁਖ ਵਿਅਕਤੀ ਦੀ ਪਰਿਭਾਸ਼ਾ ਹੀ ਇਹ ਹੈ ਕਿ ਉਹ ਦਾਤਾਂ ਦੇ ਨਾਲ ਪਿਆਰ ਕਰਦਾ ਹੈ ਅਤੇ ਜਿਹੜਾ ਦਾਤਾ ਦੇਣ ਵਾਲਾ ਹੈ, ਜਿਹੜਾ ਦਾਤਾਰ ਹੈ, ਉਸ ਨੂੰ ਉਹ ਭੁੱਲ ਜਾਂਦਾ ਹੈ ਅਤੇ ਕੇਵਲ ਉਸ ਦੇ ਵੱਲੋਂ ਦਿੱਤੀਆਂ ਹੋਈਆਂ ਦਾਤਾਂ ਦੇ ਵਿੱਚ ਹੀ ਉਲਝ ਕੇ ਰਹਿ ਜਾਂਦਾ ਹੈ। ਪਰ ਬੰਦਾ ਲਾਲਚ ਦੇ ਬਸ ਆ ਕੇ ਬੰਦੇ ਦੀ ਜਿਹੜੀ ਤ੍ਰਿਸ਼ਨਾ ਹੈ, ਬੰਦੇ ਦੀ ਜਿਹੜੀ ਭੁੱਖ ਹੈ, ਉਹ ਮਿਟਦੀ ਨਹੀਂ ਹੈ ਤੇ ਬੰਦਾ ਉਸ ਮਾਲਕ ਤੋਂ ਹੋਰ ਕੁਝ ਨਾ ਕੁਝ ਦਾਤਾਂ ਮੰਗਦਾ ਹੈ, ਪਦਾਰਥ ਮੰਗਦਾ ਹੈ। ਪਰ ਜੋ ਮਾਲਕ ਨੇ ਦਾਤਾਂ ਦਿੱਤੀਆਂ ਹਨ, ਉਸ ਦਾ ਬੰਦੇ ਨੇ ਕਦੇ ਸ਼ੁਕਰ ਨਹੀਂ ਕੀਤਾ। ਸਤਿਗੁਰੂ ਜੀ ਕਹਿੰਦੇ ਕਿ ਉਸ ਮਾਲਕ ਨੇ ਜੇ ਸਾਨੂੰ ਇੱਕ ਦਾਤ ਨਹੀਂ ਦਿੱਤੀ ਤੇ ਬੰਦਾ ਇਸ ਦਾਤ ਨੂੰ ਲੈ ਕੇ ਉਸ ਮਾਲਕ ਤੇ ਗਿਲਾ ਕਰਦਾ ਹੈ, ਉਸ ਮਾਲਕ ਨੂੰ, ਉਸ ਪਰਮਾਤਮਾ ਨੂੰ ਉਲਾਂਭੇ ਦਿੰਦਾ ਹੈ। ਪਾਤਸ਼ਾਹ ਜੀ ਕਹਿੰਦੇ ਦਸ ਵਸਤੂ ਲੈ ਪਾਛੈ ਪਾਵੈ, ਏਕ ਬਸਤ ਕਾਰਨ ਵਿਖੋਟ ਗਵਾਵੈ। ਕਿ ਬੰਦੇ ਨੇ, ਉਸ ਮਾਲਕ ਨੇ ਉਸ ਨੂੰ ਦਾਤਾਂ ਦਿੱਤੀਆਂ ਹਨ, ਦਸ ਵਸਤੂ ਲੈ ਪਾਛੈ ਪਾਵੈ, ਕਿ ਬੰਦਾ ਉਹਨਾਂ ਨੂੰ ਪਿੱਛੇ ਲੁਕੋ ਲੈਂਦਾ। ਏਕ ਬਸਤ ਕਾਰਨ ਵਿਖੋਟ ਗਵਾਵੈ, ਕਿ ਜਦੋਂ ਉਹ ਗਿਆਰ੍ਹਵੀਂ ਦਾਤ ਮੰਗਦਾ ਹੈ, ਭਾਵ ਕਿ ਜਦੋਂ ਉਹ ਜਿੰਨੀਆਂ ਮਾਲਕ ਨੇ ਦਾਤਾਂ ਦਿੱਤੀਆਂ ਹਨ ਉਸ ਤੋਂ ਵਧੇਰੇ ਦਾਤਾਂ ਦੀ ਇੱਛਾ ਰੱਖਦਾ ਹੈ ਤੇ ਉਸ ਮਾਲਕ ਤੋਂ ਮੰਗ ਕਰਦਾ ਹੈ, ਪਰ ਜਦੋਂ ਉਸ ਨੂੰ ਦਾਤ ਨਹੀਂ ਮਿਲਦੀ ਤੇ ਉਹ ਉਸ ਮਾਲਕ ਤੇ, ਉਸ ਪਰਮੇਸ਼ਰ ਤੇ ਗਿਲਾ ਕਰਦਾ ਹੈ, ਉਸ ਨੂੰ ਉਲਾਂਭੇ ਦਿੰਦਾ ਹੈ ਤੇ ਉਸ ਦਾਤ ਦੀ ਪ੍ਰਾਪਤੀ ਦੇ ਲਈ ਫਿਰ ਉਹ ਦਰ ਦਰ ਤੇ ਮੰਗਤਾ ਬਣਿਆ ਫਿਰਦਾ ਹੈ ਤੇ ਰੱਬ ਨੂੰ, ਉਸ ਅਕਾਲ ਪੁਰਖ ਨੂੰ ਮੰਦਾ ਬੋਲਦਾ ਹੈ। ਪਰ ਸਤਿਗੁਰੂ ਜੀ ਕਹਿੰਦੇ ਕਿ ਹੇ ਕਮਲਿਆ ਬੰਦਿਆ, ਅਣਜਾਣ ਮਨੁੱਖ, ਤੂੰ ਦਸ ਵਸਤੂ ਲੈ ਪਾਛੈ ਪਾਵੈ, ਕਿ ਜਿਹੜੀਆਂ ਮਾਲਕ ਨੇ ਤੈਨੂੰ ਦਾਤਾਂ ਦਿੱਤੀਆਂ ਹਨ ਹੁਣ ਤੱਕ, ਤੂੰ ਉਹਨਾਂ ਦਾਤਾਂ ਨੂੰ ਭੁੱਲ ਗਿਆ। ਕੇਵਲ ਇੱਕ ਦਾਤ ਤੈਨੂੰ ਨਹੀਂ ਮਿਲੀ ਤੇ ਤੂੰ ਮਾਲਕ ਤੇ ਗਿਲਾ ਕਰਨ ਲੱਗ ਗਿਆ, ਤੂੰ ਉਸ ਰੱਬ ਨੂੰ ਉਲਾਂਭੇ ਦੇਣ ਲੱਗ ਗਿਆ। ਹੁਣ ਉਸ ਅਕਾਲ ਪੁਰਖ ਨੇ ਸਾਨੂੰ ਦਾਤਾਂ ਕੀ ਦਿੱਤੀਆਂ ਹਨ? ਅਸੀਂ ਦਾਤਾਂ ਮੰਗਦੇ ਮੰਨਦੇ ਹਾਂ ਪਦਾਰਥਾਂ ਨੂੰ, ਅਸੀਂ ਦਾਤਾਂ ਮੰਨਦੇ ਹਾਂ ਕਿ ਸਾਡਾ ਵੱਡਾ ਘਰ ਹੋਵੇ, ਚੰਗੀ ਸਾਡੇ ਕੋਲ ਵੱਡੀ ਗੱਡੀ ਹੋਵੇ, ਬੇਸ਼ੁਮਾਰ ਸਾਡੇ ਕੋਲ ਬੈਂਕ ਬੈਲੈਂਸ ਹੋਵੇ, ਤੇ ਅਸੀਂ ਕਹਿੰਦੇ ਹਾਂ ਕਿ ਦਾਤੇ ਨੇ ਬਹੁਤ ਕੁਝ ਦਿੱਤਾ। ਪਰ ਜਦੋਂ ਉਸ ਮਾਲਕ ਦੀਆਂ ਜੇ ਜਿਹਦੇ ਕੋਲ ਉਹ ਦਾਤਾਂ ਨਹੀਂ ਹਨ, ਮੰਨ ਲਓ ਕਿਸੇ ਦੇ ਕੋਲ ਗੱਡੀ ਹੈ ਨਹੀਂ, ਕਿਸੇ ਦੇ ਕੋਲ ਵੱਡਾ ਘਰ ਹੈ ਨਹੀਂ, ਕਿਸੇ ਦੇ ਕੋਲ ਪੈਸੇ ਹੈ ਨਹੀਂ, ਤੇ ਉਹ ਰੱਬ ਨੂੰ ਕਹਿੰਦਾ ਕਿ ਮਾਲਕ ਨੇ ਸਾਨੂੰ ਦਿੱਤਾ ਹੀ ਕੀ ਹੈ, ਸਾਨੂੰ ਰੱਬ ਨੇ ਕੁਝ ਨਹੀਂ ਦਿੱਤਾ। ਪਰ ਸਤਿਗੁਰੂ ਜੀ ਕਹਿੰਦੇ ਉਸ ਮਾਲਕ ਨੇ ਤਾਂ ਸਾਨੂੰ ਇੰਨੀਆਂ ਦਾਤਾਂ ਦਿੱਤੀਆਂ ਹਨ ਕਿ ਉਹ ਦਾਤਾਂ ਤਾਂ ਅਸੀਂ ਗਿਣ ਨਹੀਂ ਸਕਦੇ, ਨਾ ਉਹਨਾਂ ਦੀ ਕਦੇ ਕੀਮਤ ਦੇ ਸਕਦੇ ਹਾਂ। ਪਾਤਸ਼ਾਹ ਜੀ ਕਹਿੰਦੇ ਕਿ ਬੰਦਿਆ, ਉਸ ਮਾਲਕ ਨੇ ਤੈਨੂੰ ਸੋਹਣਾ ਪਰਿਵਾਰ ਦਿੱਤਾ, ਜਿਸ ਮਾਲਕ ਦੀ ਕਿਰਪਾ ਦੇ ਨਾਲ, ਜਿਸ ਰੱਬ ਦੀ ਕਿਰਪਾ ਦੇ ਨਾਲ ਤੂੰ ਐਡੇ ਸੋਹਣੇ ਪਰਿਵਾਰ ਦੇ ਵਿੱਚ ਰਹਿਣਾ। ਜੇ ਪ੍ਰਸਾਦ ਧਰ ਉੱਪਰ ਸੁਖ ਵਸੈ, ਜਿਸ ਪਰਮਾਤਮਾ ਦੀ ਕਿਰਪਾ ਦੇ ਨਾਲ ਤੂੰ ਇਸ ਧਰਤੀ ਤੇ ਸੌਖਾ ਵਸਦਾ ਹੈ। ਸੁੱਤ ਪੁੱਤਰ, ਭਰਾਤ ਭਰਾ, ਮੀਤ ਮਿੱਤਰ, ਬਣਤਾ ਪਤਨੀ ਸੰਗ ਹੱਸੈ, ਤੇ ਤੂੰ ਇਹਨਾਂ ਪਰਿਵਾਰ ਦੇ ਮੈਂਬਰਾਂ ਦੇ ਨਾਲ, ਆਪਣੇ ਮਿੱਤਰਾਂ ਦੇ ਨਾਲ, ਆਪਣੇ ਭਰਾਵਾਂ, ਪੁੱਤਰਾਂ, ਪਤਨੀ ਦੇ ਨਾਲ ਤੂੰ ਹੱਸਦਾ ਖੇਡਦਾ ਖੁਸ਼ੀ-ਖੁਸ਼ੀ ਆਪਣੀ ਜ਼ਿੰਦਗੀ ਬਤੀਤ ਕਰਦਾ। ਸੰਗ ਹੱਸੈ। ਜੇ ਪ੍ਰਸਾਦ ਪੀਵੇ ਸੀਤਲ ਜਲਾ, ਸੁਖਦਾਈ ਪਵਨ ਪਾਵਕ ਅਮੁੱਲਾ। ਇਹ ਉਸ ਮਾਲਕ ਦੀਆਂ ਦਾਤਾਂ ਨੇ, ਉਸ ਕੁਦਰਤ ਨੇ ਸਾਨੂੰ ਬੇਅੰਤ ਦਾਤਾਂ ਦੇ ਨਾਲ ਨਵਾਜਿਆ ਹੈ।
ਕਿ ਜਿਸ ਮਾਲਕ ਦੀ ਕਿਰਪਾ ਦੇ ਨਾਲ ਤੂੰ ਠੰਡਾ ਸ਼ੀਤਲ ਜਲ ਪੀ ਕੇ ਆਪਣੇ ਤਨ ਦੀ ਪਿਆਸ ਨੂੰ ਬੁਝਾਉਂਦਾ ਹੈ। ਸੁਖਦਾਈ ਪਵਨ ਪਾਵਕ ਅਮੁੱਲਾ, ਤੇ ਜਿਹੜੀ ਸੁੱਖ ਦੇਣ ਵਾਲੀ, ਤੈਨੂੰ ਜ਼ਿੰਦਗੀ ਦੇਣ ਵਾਲੀ ਹਵਾ, ਉਹ ਵੀ ਇਸ ਮਾਲਕ ਦੀ ਹੀ ਦੇਣ ਹੈ। ਪਰ ਕਮਾਲ ਦੀ ਗੱਲ ਇਹ ਹੈ ਵੇਖੋ ਕਿ ਅੱਜ ਜੇ ਆਪਾਂ ਵੀਹ ਰੁਪਏ ਦੀ ਪਾਣੀ ਦੀ ਬੋਤਲ ਸਾਨੂੰ ਮਿਲਦੀ ਹੈ, ਪੀਣ ਦੇ ਲਈ ਪਾਣੀ ਦੀ ਅਸੀਂ ਕੀਮਤ ਦਿੰਦੇ ਹਾਂ। ਡਾਕਟਰ ਜੇ ਅਸੀਂ ਹਸਪੀਟਲ 'ਚ ਪਏ ਹੋਈਏ ਤੇ ਜੇ ਅਸੀਂ ਉਸ ਹਸਪੀਟਲ ਦੇ ਵਿੱਚ ਸਾਹ ਲੈਂਦੇ ਤੇ ਉਹਦਾ ਵੀ ਸਾਨੂੰ ਚਾਰਜ ਲੱਗਦਾ, ਉਹਦੇ ਵੀ ਅਸੀਂ ਪੈਸੇ ਦਿੰਦੇ ਹਾਂ। ਪਰ ਕਮਾਲ ਦੀ ਗੱਲ ਇਹ ਹੈ ਵੇਖੋ ਕਿ ਉਸ ਅਕਾਲ ਪੁਰਖ ਨੇ ਸਾਨੂੰ ਕਿੱਡੀਆਂ ਵੱਡੀਆਂ ਦਾਤਾਂ ਦਿੱਤੀਆਂ ਨੇ। ਪੁੱਛ ਕੇ ਦੇਖੀਏ ਉਹਨਾਂ ਲੋਕਾਂ ਤੋਂ ਜਿੱਥੇ ਪਾਣੀ ਹੈ ਨਹੀਂ, ਕਿਸ ਕਦਰ ਉਹ ਉਹਨਾਂ ਦੇ ਰਹਿਣ ਦਾ ਤਰੀਕਾ ਵੇਖੀਏ ਆਪਾਂ ਕਿ ਪਾਣੀ ਤੋਂ ਬਿਨਾਂ ਕਿੰਨੇ ਔਖੇ ਹੁੰਦੇ ਨੇ। ਅਸੀਂ ਵੇਖੀਏ ਜਿੱਥੇ ਹਵਾ ਗੰਧਲੀ ਹੈ, ਹਵਾ ਦੂਸ਼ਿਤ ਹੈ, ਜਿੱਥੇ ਸਾਹ ਲੈਣ ਦੇ ਲਈ ਹਵਾ ਹੈ ਨਹੀਂ, ਢੰਗ ਦੀ ਹਵਾ ਹੈ ਨਹੀਂ, ਕਿਉਂਕਿ ਚਲੋ ਇਹ ਤਾਂ ਅਸੀਂ ਆਪ ਦੂਸ਼ਿਤ ਕੀਤੀਆਂ ਹੋਈਆਂ ਨੇ, ਪਰ ਉਸ ਅਕਾਲ ਪੁਰਖ ਨੇ ਸਾਨੂੰ ਬੜਾ ਸਾਫ਼ ਸੁਥਰੇ ਤੇ ਬੜੀਆਂ ਬੇਸ਼ਕੀਮਤੀ ਦਾਤਾਂ ਦਿੱਤੀਆਂ ਨੇ। ਜੇ ਪ੍ਰਸਾਦ ਪੀਵੈ ਸੀਤਲ ਜਲਾ, ਸੁਖਦਾਈ ਪਵਨ ਪਾਵਕ ਅਮੁੱਲਾ। ਕਿ ਉਸ ਮਾਲਕ ਨੇ ਸਾਨੂੰ ਉਹ ਦਾਤਾਂ ਦਿੱਤੀਆਂ ਨੇ ਜਿਨ੍ਹਾਂ ਦੀ ਕੋਈ ਕੀਮਤ ਪਾ ਹੀ ਨਹੀਂ ਸਕਦਾ। ਪਰ ਕਮਾਲ ਦੀ ਗੱਲ ਗੱਲ ਵੇਖੋ ਇਹ ਹੈ ਕਿ ਬੰਦੇ ਨੇ ਇਹਨਾਂ ਦਾਤਾਂ ਨੂੰ ਅੱਗੇ ਰੱਖ ਕੇ ਆਪਣੇ ਪਰਿਵਾਰ ਨੂੰ ਉਸ ਮਾਲਕ ਦੀ ਦਾਤ ਮੰਨਦਾ ਹੈ, ਇਸ ਹਵਾ ਨੂੰ, ਇਸ ਪਾਣੀ ਨੂੰ ਉਸ ਮਾਲਕ ਦੀਆਂ ਦਾਤਾਂ ਸਮਝਦਾ ਕਿ ਇਸ ਰੱਬ ਵੱਲੋਂ ਇਹ ਮੈਨੂੰ ਬਖਸ਼ਿਸ਼ ਕੀਤੀਆਂ ਹੋਈਆਂ ਨੇ ਤੇ ਮਾਲਕ ਤਾਂ ਮੈਂ ਇਹਨਾਂ ਦਾਤਾਂ ਨੂੰ ਲੈ ਕੇ ਸ਼ੁਕਰ ਕਰਾਂ। ਪਰ ਬੰਦੇ ਨੇ ਉਸ ਮਾਲਕ ਦਾ ਸ਼ੁਕਰ ਨਹੀਂ ਕੀਤਾ। ਸਤਿਗੁਰੂ ਜੀ ਦੀ ਬਾਣੀ ਕਹਿੰਦੀ ਹੈ ਕਿ ਉਸ ਮਾਲਕ ਨੇ ਤੈਨੂੰ ਤਨ ਦਿੱਤਾ, ਤਨ ਤੋਂ ਭਾਵ ਤੈਨੂੰ ਸਰੀਰ ਦਿੱਤਾ, ਤੰਦਰੁਸਤ ਸਰੀਰ ਦਿੱਤਾ। ਅੱਜ ਦੇ ਸਮੇਂ ਦੇ ਵਿੱਚ ਇਹ ਸਭ ਤੋਂ ਵੱਡੀ ਦਾਤ ਹੈ। ਜਿਨ੍ਹਾਂ ਦੇ ਤਨ ਨੂੰ ਰੋਗ ਲੱਗੇ ਨੇ ਉਹਨਾਂ ਨੂੰ ਪੁੱਛ ਕੇ ਦੇਖੀਏ ਅਸੀਂ। ਪਾਤਸ਼ਾਹ ਜੀ ਕਹਿੰਦੇ ਕਿ ਜੇ ਕੰਨ ਕੀਤੇ ਅੱਖੀ ਨਾਕ, ਉਸ ਮਾਲਕ ਨੇ ਵੇਖੋ ਸਾਨੂੰ ਦਾਤ ਦਿੱਤੀਆਂ ਨੇ, ਉਸ ਮਾਲਕ ਨੇ ਸਾਨੂੰ ਕੰਨ ਦਿੱਤੇ ਨੇ, ਨੱਕ ਸਾਨੂੰ ਦਿੱਤਾ, ਉਸ ਮਾਲਕ ਨੇ ਸਾਨੂੰ ਅੱਖਾਂ ਦਿੱਤੀਆਂ ਨੇ। ਕੰਨਾਂ ਦੇ ਨਾਲ ਅਸੀਂ ਸ਼ਬਦ ਸੁਣ ਸਕਦੇ ਹਾਂ, ਸਾਨੂੰ ਆਵਾਜ਼ਾਂ ਸਾਡੇ ਕੰਨਾਂ ਦੇ ਵਿੱਚ ਪੈਂਦੀਆਂ ਨੇ, ਸਾਨੂੰ ਸਮਝ ਆਉਂਦੀ ਹੈ ਕਿ ਸਾਹਮਣੇ ਵਾਲਾ ਬੰਦਾ ਕੀ ਕਹਿ ਰਿਹਾ। ਅੱਖਾਂ ਦੇ ਨਾਲ ਅਸੀਂ ਦੁਨੀਆ ਦੇਖ ਸਕਦੇ ਹਾਂ।
ਜ਼ੁਬਾਨ ਦੇ ਨਾਲ ਜਿਹ ਜਿਹਬਾ ਦਿੱਤੀ ਬੋਲੇ ਤਾਤ, ਜਿਹੜੀ ਜ਼ੁਬਾਨ ਉਸ ਮਾਲਕ ਨੇ ਦਿੱਤੀ ਜਿਹੜੀ ਫਟਾਫਟ ਬੋਲਦੀ ਹੈ, ਇਸ ਜ਼ੁਬਾਨ ਦੇ ਰਾਹੀਂ ਅਸੀਂ ਕਿੰਨੇ ਸਵਾਦ ਚੱਖਦੇ ਹਾਂ। ਇਸ ਜ਼ੁਬਾਨ ਦੇ ਰਾਹੀਂ ਅਸੀਂ ਆਪਣੀ ਗੱਲ ਦੂਜਿਆਂ ਦੇ ਸਾਹਮਣੇ ਰੱਖਦੇ ਹਾਂ ਸ਼ਬਦਾਂ ਦੇ ਰੂਪ ਵਿੱਚ। ਪਰ ਵੇਖੀਏ ਅਸੀਂ ਜਿਨ੍ਹਾਂ ਦੇ ਕੋਲ ਇਹ ਜ਼ੁਬਾਨ ਹੈ ਨਹੀਂ, ਜਿਹੜੇ ਗੁੰਗੇ ਨੇ, ਅਸੀਂ ਉਹਨਾਂ ਦੇ ਵੱਲ ਵੇਖੀਏ ਜਿਨ੍ਹਾਂ ਦੇ ਕੋਲ ਅੱਖਾਂ ਹੈ ਨਹੀਂ, ਜਿਨ੍ਹਾਂ ਨੂੰ ਕੁਝ ਦਿਖਾਈ ਨਹੀਂ ਦਿੰਦਾ, ਜਿਹੜੇ ਜਦੋਂ ਤੋਂ ਜੰਮੇ ਨੇ ਉਹ ਹਨੇਰੇ ਦੇ ਵਿੱਚ ਹੀ ਨੇ ਵਿਚਾਰੇ, ਜਿਨ੍ਹਾਂ ਦੇ ਕੋਲ ਕੰਨ ਹੈ ਨਹੀਂ, ਜਿਨ੍ਹਾਂ ਨੂੰ ਕੁਝ ਸੁਣਾਈ ਨਹੀਂ ਦਿੰਦਾ। ਜਿਨ ਕੰਨ ਕੀਤੇ ਅੱਖੀ ਨਾਕ, ਜਿਹ ਜਿਹਬਾ ਦਿੱਤੀ ਬੋਲੇ ਤਾਤ। ਮਾਲਕ ਨੇ ਸਾਨੂੰ ਹੱਥ ਪੈਰ ਦਿੱਤੇ ਨੇ, ਅਸੀਂ ਹੱਥਾਂ ਦੇ ਨਾਲ ਆਪਣੀ ਕਿਰਤ ਕਰਕੇ, ਕੰਮ ਧੰਦਾ ਕਰਕੇ ਅਸੀਂ ਖਾ ਸਕਦੇ ਹਾਂ, ਅਸੀਂ ਆਪਣਾ ਪੇਟ ਭਰ ਸਕਦੇ ਹਾਂ, ਪੈਰਾਂ ਦੇ ਨਾਲ ਅਸੀਂ ਚੱਲ ਸਕਦੇ ਹਾਂ। ਪਰ ਉਹਨਾਂ ਲੋਕਾਂ ਨੂੰ ਵੇਖੀਏ ਜਿਨ੍ਹਾਂ ਦੇ ਕੋਲ ਇਹ ਹੈ ਹੀ ਨਹੀਂ, ਉਹਨਾਂ ਦੀ ਜ਼ਿੰਦਗੀ ਕਿੱਦਾਂ ਹੈ। ਕਦੇ ਅਸੀਂ ਇਹਨਾਂ ਦਾਤਾਂ ਨੂੰ ਸਾਹਮਣੇ ਰੱਖ ਕੇ ਉਸ ਮਾਲਕ ਦਾ ਸ਼ੁਕਰ ਨਹੀਂ ਕੀਤਾ। ਕੇਵਲ ਇੱਕ ਵਸਤੂ ਨਹੀਂ ਮਿਲੀ, ਪਾਤਸ਼ਾਹ ਜੀ ਕਹਿੰਦੇ ਬੰਦਿਆ ਤੂੰ ਰੱਬ ਨੂੰ ਉਲਾਂਭੇ ਦੇਣ ਲੱਗ ਗਿਆ। ਕੇਵਲ ਤੇਰੇ ਕੋਲ ਪਦਾਰਥ ਹੈ ਨਹੀਂ, ਇਸ ਕਰਕੇ ਤੂੰ ਕਹਤਾ ਕਿ ਰੱਬ ਨੇ ਮੈਨੂੰ ਦਿੱਤਾ ਕੀ ਹੈ। ਪਰ ਆਹ ਦੇਖ, ਇਹ ਦਾਤਾਂ ਤੈਨੂੰ ਬਿਨਾਂ ਮੰਗਿਆ ਮਿਲੀਆਂ ਨੇ ਤੇ ਉਸ ਪਰਮੇਸ਼ਵਰ ਨੇ, ਉਸ ਮਾਲਕ ਨੇ ਇਹਨਾਂ ਦਾਤਾਂ ਦੀ ਤੇਰੇ ਤੋਂ ਕੋਈ ਕੀਮਤ ਨਹੀਂ ਲਈ, ਇਹ ਬਿਲਕੁਲ ਤੈਨੂੰ ਫ੍ਰੀ ਚ ਦਿੱਤੀਆਂ ਨੇ। ਪਰ ਦੁਨੀਆ ਨੇ ਤਾਂ ਇਹਨਾਂ ਦਾਤਾਂ ਦਾ ਮੁੱਲ ਪਾਇਆ ਨਾ। ਪਾਣੀ ਦੀ ਕੀਮਤ ਹੈ ਅੱਜ ਦੇ ਸਮੇਂ ਦੇ ਵਿੱਚ। ਹਸਪੀਟਲ ਦੇ ਵਿੱਚ ਅਸੀਂ ਸਾਹ ਲੈਂਦੇ ਹਾਂ ਤੇ ਉਹ ਵੀ ਅਸੀਂ ਮੁੱਲ ਦੇ ਸਾਹ ਲੈਂਦੇ ਹਾਂ, ਉਹਦੇ ਸਾਨੂੰ ਪੈਸੇ ਦੇਣੇ ਪੈਂਦੇ ਨੇ। ਪਰ ਉਸ ਮਾਲਕ ਨੇ ਸਾਡੇ ਤੋਂ ਕੁਝ ਨਹੀਂ ਮੰਗਿਆ ਤੇ ਅਸੀਂ ਉਸ ਮਾਲਕ ਦਾ ਅੱਜ ਤੱਕ ਕਦੇ ਸ਼ੁਕਰ ਹੀ ਨਹੀਂ ਕੀਤਾ। ਹਜ਼ੂਰ ਕਹਿੰਦੇ ਦਸ ਵਸਤੂ ਲੈ ਪਾਛੈ ਪਾਵੈ, ਇੱਕ ਵਸਤ ਕਾਰਨ ਬਿਖੋਟ ਗਵਾਵੈ, ਇੱਕ ਭੀ ਨਾ ਦੇ ਦਸ ਭੀ ਹਿਰਲੇ, ਕਹੋ ਮੂੜਾ ਉਹ ਕਹਾ ਕਰੇ। ਕਿ ਦਸ ਜੇ ਇਹ ਦਸਾਂ ਹੀ ਵਸਤੂਆਂ ਜਿਹੜੀਆਂ ਤੈਨੂੰ ਦਿੱਤੀਆਂ ਨੇ ਉਹ ਮਾਲਕ ਇਹ ਵੀ ਲੈ ਲਵੇ ਤੇ ਫੇਰ ਤੂੰ ਉਸ ਰੱਬ ਦਾ ਕੀ ਕਰ ਲਏਗਾ, ਉਸ ਮਾਲਕ ਦਾ ਤੂੰ ਕੀ ਵਿਗਾੜ ਲਏਗਾ, ਕਿਉਂਕਿ ਉਸ ਮਾਲਕ ਤੇ ਤੇਰਾ ਜ਼ੋਰ ਨਹੀਂ ਹੈ। ਤੇ ਪਾਤਸ਼ਾਹ ਜੀ ਕਹਿੰਦੇ ਜਿਸ ਜਿਸ ਠਾਕੁਰ ਸਿਉ ਨਾਹੀ ਚਾਰਾ, ਕਿ ਜਿੱਥੇ ਆਪਣਾ ਕੋਈ ਜ਼ੋਰ ਹੀ ਨਹੀਂ ਚੱਲਦਾ, ਤਾ ਕੋ ਕੀਜੈ ਸਤ ਨਮਸਕਾਰਾ। ਤੇ ਫਿਰ ਉਸ ਦੇ ਅੱਗੇ ਸਿਰ ਨਿਵਾ ਦੇਣਾ, ਉਸ ਨੂੰ ਨਮਸਕਾਰ ਕਰਨੀ ਹੀ ਸਿਆਣੀ ਗੱਲ ਹੈ। ਉਸ ਮਾਲਕ ਨੂੰ ਖੁਸ਼ ਕਰ, ਉਸ ਦੀ ਵਡਿਆਈ ਕਰ, ਉਸ ਦੀ ਉਸਤਤ ਕਰ, ਕਿਉਂਕਿ ਉਹ ਦਾਤਾਰ ਹੈ, ਦਾਤਾ ਦੇਣ ਵਾਲਾ ਹੈ।
ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ, ਪਰ ਬੰਦੇ ਨੇ ਵੇਖੋ ਉਸ ਮਾਲਕ ਦਾ ਸ਼ੁਕਰ ਨਹੀਂ ਕੀਤਾ। ਤੇ ਸਤਿਗੁਰੂ ਜੀ ਕਹਿੰਦੇ ਕਿ ਬੰਦੇ ਦਾ ਹੁਣ ਦੀਨ ਜਿਹੜਾ ਹੈ, ਇਮਾਨ ਜਿਹੜਾ ਹੈ, ਉਹ ਡੋਲ ਰਿਹਾ। ਪਾਤਸ਼ਾਹ ਜੀ ਕਹਿੰਦੇ, ਧੰਨ ਧੰਨ ਜਿਹ ਤੋ ਕਉ ਦਿਓ, ਕਿ ਹੇ ਬੰਦਿਆ, ਜਿਸ ਮਾਲਕ ਨੇ ਤੈਨੂੰ ਇੰਨਾ ਸੋਹਣਾ ਸਰੀਰ ਦਿੱਤਾ ਤੇ ਤੈਨੂੰ ਧਨ ਦਿੱਤਾ, ਧਨ ਪਦਾਰਥ ਦਿੱਤਾ, ਤਾ ਸਿਉ ਨੇਹ ਨ ਕੀਨ, ਕਿ ਤੂੰ ਇਸ ਤਨ ਦੇ ਮੋਹ ਦੇ ਵਿੱਚ ਤੇ ਧਨ ਦੀ ਖਾਤਰ ਹੀ ਸਾਰੀ ਜ਼ਿੰਦਗੀ ਦੌੜਿਆ ਫਿਰਦਾ ਰਿਹਾ। ਇਸ ਧਨ ਦੀ ਖਾਤਰ ਤੂੰ ਲੋਕਾਂ ਦੇ ਨਾਲ ਬੇਈਮਾਨੀਆਂ ਕੀਤੀਆਂ ਨੇ, ਠੱਗੀਆਂ ਮਾਰੀਆਂ ਨੇ, ਲੋਕਾਂ ਦੇ ਜ਼ੁਲਮ ਢਾਇਆ ਤੂੰ, ਪਰਾਏ ਹੱਕ ਮਾਰੇ ਨੇ। ਪਾਤਸ਼ਾਹ ਜੀ ਕਹਿੰਦੇ, ਤੂੰ ਉਸ ਮਾਲਕ ਦੇ ਨਾਲ ਤਾਂ ਪਿਆਰ ਹੀ ਨਹੀਂ ਪਾਇਆ ਜਿਸ ਮਾਲਕ ਨੇ ਤੈਨੂੰ ਇਹ ਦਾਤਾਂ ਦਿੱਤੀਆਂ ਨੇ। ਤਾ ਸਿਉ ਨੇਹ ਨ ਕੀਨ, ਕਹੋ ਨਾਨਕ ਨਰ ਬਾਵਰੇ ਅਬ ਕਿਉ ਡੋਲਤ ਦੀਨ, ਕਿ ਹੇ ਕਮਲਿਆ ਮਨੁੱਖਾ, ਤੇਰਾ ਹੁਣ ਦੀਨ ਕਿਉਂ ਡੋਲ ਰਿਹਾ ਹੈ? ਤੂੰ ਉਸ ਮਾਲਕ ਦੀ ਸ਼ਰਨ ਦੇ ਵਿੱਚ ਆ ਜਾ, ਕਿਉਂਕਿ ਉਸ ਮਾਲਕ ਨੇ ਇਹ ਤੈਨੂੰ ਦਾਤਾਂ ਦਿੱਤੀਆਂ ਨੇ ਤੇ ਇਹਨਾਂ ਦਾਤਾਂ ਨੂੰ ਸਾਹਮਣੇ ਰੱਖ ਕੇ ਇਹਨਾਂ ਦਾਤਾਂ ਦੇ ਵਿੱਚ ਤੂੰ ਉਸ ਮਾਲਕ ਦਾ ਸ਼ੁਕਰ ਕਰਿਆ ਕਰ। ਸੱਚ ਦੇ ਨਾਲ ਜੁੜ ਜਾ, ਉਸ ਮਾਲਕ ਦੇ ਰੱਬੀ ਗੁਣਾਂ ਨੂੰ, ਸੱਤ, ਸੰਤੋਖ, ਦਇਆ, ਧਰਮ, ਧੀਰਜ, ਇਹਨਾਂ ਗੁਣਾਂ ਨੂੰ ਆਪਣੀ ਜ਼ਿੰਦਗੀ ਦਾ ਆਧਾਰ ਬਣਾ ਲੈ, ਜਿਹਦੇ ਨਾਲ ਤੇਰਾ ਜਿਹੜਾ ਜਨਮ ਹੈ ਉਹ ਸਕਾਰਥ ਹੋ ਜਾਏਗਾ, ਉਹ ਲੇਖੇ ਦੇ ਵਿੱਚ ਲੱਗ ਜਾਏਗਾ। ਵਾਹਿਗੁਰੂ ਜੀ ਕਾ ਖਾਲਸਾ।